ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਲ, ਇਹਨਾਂ ਦੇ ਨਾਲ ਬਾਬਾ ਨਾਗਰ ਸਿੰਘ ਜੀ।
ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਜੀ ਸੋਢੀ ਜਾਂ ਜਿੰਨੇ ਵੀ ਸਾਡੇ ਦਲ ਪੰਥ ਆ, ਸੰਤ ਬਾਬਾ ਬਲਬੀਰ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ, ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਕਾਲਾ ਸਿੰਘ ਜੀ। ਅੱਜ ਇੱਥੇ ਸਾਰੀਆਂ ਹੀ ਸੰਪਰਦਾਵਾਂ ਜਿਹੜੀਆਂ ਵਾ, ਉਹ ਭਾਵੇਂ ਨਿਰਮਲੇ ਸੀ, ਭਾਵੇਂ ਉਦਾਸੀ ਆ, ਭਾਵੇਂ ਨਾਨਕਸਰੀਏ ਆ, ਭਾਵੇਂ ਕਾਰ ਸੇਵਾ ਵਾਲੇ ਆ, ਭਾਵੇਂ ਦਲ ਪੰਥ ਆ, ਔਰ ਟਕਸਾਲ ਵੱਲੋਂ ਵੀ ਬਾਬਾ ਰਾਮ ਸਿੰਘ ਜੀ ਹੁਣੇ ਆਏ। ਤੋ ਅੱਜ ਸਾਰਾ ਹੀ ਜਿਹੜਾ ਟਕਸਾਲਾਂ ਸਮੇਤ ਸਾਰਾ ਇੱਥੇ ਪੰਥ ਇਕੱਠਾ ਹੋਇਆ। ਪੰਥ ਨੇ ਆਪਣੇ ਇਸ ਗੁਰੂ ਘਰ ਦੇ ਨਿਮਾਣੇ ਸੇਵਾਦਾਰ ਨੂੰ ਮਾਣ ਦਿੱਤਾ। ਮੈਂ ਸਮਝਦਾ ਵਾਂ ਕਿ ਪੰਥ ਇੱਕ ਵਾ, ਪੰਥ ਇੱਕ ਹੀ ਰਹੂਗਾ। ਪੰਥ ਨੂੰ ਕੋਈ ਦੋ ਫਾੜ ਨਹੀਂ ਕਰ ਸਕਦਾ ਔਰ ਜੋ ਵੀ ਪੰਥ ਦੇ ਸਾਹਮਣੇ ਚੁਣੌਤੀਆਂ ਅੱਜ ਭਵਿੱਖ ਦੇ ਵਿੱਚ, ਇਹਨਾਂ ਚੁਣੌਤੀਆਂ ਨੂੰ ਸਮੁੱਚੇ ਪੰਥ ਦਲ ਪੰਥਾਂ ਦੇ ਨਾਲ ਮਿਲ ਕੇ ਦੂਰ ਕਰਨ ਦੇ ਲਈ ਵੱਡੇ ਤੌਰ ਤੇ ਉਪਰਾਲੇ ਕੀਤੇ ਜਾਣਗੇ। ਔਰ ਇਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਪਹਿਲਾਂ ਵੀ ਸਹਿਯੋਗ ਦਿੰਦੇ, ਅੱਜ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਵੀ ਵੱਡਾ ਯੋਗਦਾਨ ਸੀ। ਔਰ ਉਹਨਾਂ ਦੇ ਸਹਿਯੋਗ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪ੍ਰਚਾਰ ਮੁਹਿੰਮ ਆ, ਭਾਵੇਂ ਕਿ ਖੁਆਰ ਹੋਏ ਸਭ ਮਿਲेंगे, ਜਿਹੜੀ ਸਾਡੀ ਲਹਿਰ ਆ, ਇਹ ਅਸੀਂ ਬਹੁਤ ਹੱਦ ਤੱਕ ਘਰ ਘਰ ਪਹੁੰਚਾਉਣ 'ਚ ਸਫਲ ਹੋਏ ਆ, ਪਰ ਹੁਣ ਹੋਰ ਆਪਾਂ ਇਹਨੂੰ ਤਿੱਖਾ ਕਰਾਂਗੇ।
ਤੇ ਸਿੰਘ ਸਾਹਿਬ ਜੀ, ਜਿਹੜੀ ਟਕਸਾਲ ਟਕਸਾਲ ਦੂਜੇ ਸਿੰਘ ਨਹੀਂ ਆਉਣਾ ਜਾਂ ਸੰਤ ਸਮਾਜ ਦਾ ਕਈ।
ਆਪਦੀਆਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਜਿਹੜੀ ਨੁਮਾਇੰਦਾ ਧਾਰਮਿਕ ਜਮਾਤ ਆ ਔਰ ਸਮੁੱਚੇ ਜਿਹੜੇ ਬਾਕੀ ਸਾਡੇ ਸਿੱਖ ਸੰਸਥਾਵਾਂ, ਦਲ ਪੰਥ ਆ, ਸੰਪਰਦਾਵਾਂ, ਉਹਨਾਂ ਦੇ ਸਹਿਯੋਗ ਦੇ ਨਾਲ ਪਹਿਲਾਂ ਵੀ ਬਹੁਤ ਤਿਆਰੀਆਂ ਸੀ, ਪਰ ਮੈਨੂੰ ਹੁਣ ਲੱਗਦਾ ਵੀ ਇੱਕ ਨਵਾਂ ਉਤਸ਼ਾਹ ਜਿਹੜਾ ਵਾ ਪੰਥ ਦੇ ਵਿੱਚ ਆਊਗਾ। ਔਰ ਜਿੱਥੇ ਸੱਚੇ ਪਾਤਸ਼ਾਹ ਜੀ ਦੇ ਸੀਸ ਦਾ ਸੰਸਕਾਰ ਹੋਇਆ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਇੱਕੀ ਤੋਂ ਨਵੰਬਰ ਤੋਂ ਲੈ ਕੇ ਤੇ ਉਨੱਤੀ ਨਵੰਬਰ ਤੱਕ ਮਹਾਨ ਵਿਸ਼ਾਲ ਜਿਹੜੇ ਸ਼ਹੀਦੀ ਸ਼ਤਾਬਦੀ ਸਮਾਗਮ ਚੱਲਣੇ ਆ, ਪੰਥ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਆਊਗਾ, ਕਿਉਂਕਿ ਸਾਰੇ ਹੀ ਗੁਰੂ ਨੂੰ ਸਜਦਾ ਕਰਦੇ ਆ, ਗੁਰੂ ਅੱਗੇ ਝੁਕਦੇ ਆ। ਬਾਕੀ ਮੈਂ ਛੇ ਜੂਨ ਨੂੰ ਇਹ ਗੱਲ ਕੀਤੀ ਸੀ ਭਾਈ ਇੱਕ ਦਿਨ ਆਊਗਾ, ਇਹ ਦਲ ਪੰਥ ਸਾਡੇ ਆ, ਇਹ ਮਾਣ ਦੇਣਗੇ, ਔਰ ਅੱਜ ਇਹਨਾਂ ਨੇ ਮਾਣ ਦਿੱਤਾ। ਬਾਕੀ ਮੇਰੇ ਜੀਜਾ ਜੀ ਚੜ੍ਹਾਈ ਕਰ ਗਏ, ਸਰਦਾਰ ਗੁਰਵਿੰਦਰ ਸਿੰਘ, ਉਹ ਬੜੇ ਚੜ੍ਹਦੀ ਕਲਾ ਵਾਲੇ ਸਿੱਖ ਸੀ ਔਰ ਉਹਨਾਂ ਦੀ ਇੱਛਾ ਹੀ ਹੈ ਭਾਈ ਜਿਹੜਾ ਪੰਥ ਆ, ਭਾਵੇਂ ਕਿ ਅਸੀਂ ਜਦੋਂ ਵਿਚਰਦੇ ਮਿਲਦੇ ਹਾਂ, ਕੋਈ ਇਦਾਂ ਦੀ ਉਸ ਤੋਂ ਬਾਅਦ ਕਦੀ ਕੋਈ ਤਲਖੀ ਵੀ ਨਹੀਂ ਹੋਈ, ਪਰ ਫਿਰ ਵੀ ਉਹਨਾਂ ਦੀ ਵੀ ਇੱਛਾ ਸੀ, ਪੰਥ ਦੀ ਵੀ ਇੱਛਾ ਸੀ ਭਈ ਸਮੁੱਚਾ ਪੰਥ ਇੱਕ ਵਾਰੀ ਇਕੱਠਾ ਹੋਵੇ ਤੇ ਜਿਹੜੀਆਂ ਦਸਤਾਰਾਂ ਅਜੇ ਦਲ ਪੰਥਾਂ ਵੱਲੋਂ, ਨਿਹੰਗ ਸੰਪਰਦਾਵਾਂ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ ਨਹੀਂ ਆਈਆਂ, ਉਹ ਮਿਲ ਜਾਣ। ਤੋ ਅੱਜ ਪੰਥ ਨੇ ਉਹ ਇਕੱਤਰਤਾ ਕੀਤੀ ਆ ਤੇ ਮੈਂ ਸਮਝਦਾ ਵੀ ਸਾਡੇ ਜਿਹੜੇ ਜੀਜਾ ਜੀ ਆ ਗੁਰਵਿੰਦਰ ਸਿੰਘ, ਮੇਰੇ ਜੀਜਾ ਜੀ ਅੰਮ੍ਰਿਤਧਾਰੀ, ਅੱਜ ਉਹ ਜਿੱਥੇ ਵੀ ਹੋਣਗੇ ਤੇ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੂ। ਬਾਕੀ ਪੰਥ ਜਿਹੜਾ ਇਹ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹੂਗਾ। ਪੰਥ ਨਾ ਕਿਸੇ ਸਾਹਮਣੇ ਝੁਕਿਆ, ਨਾ ਝੁਕੂਗਾ। ਮੈਂ ਉਹ ਗੱਲ ਫੇਰ ਦੁਹਰਾਉਣਾ, ਸਿੱਖਾਂ ਦੀ ਵੱਖਰੀ ਪਛਾਣ ਆ, ਵੱਖਰੀ ਆਇਡੈਂਟੀਟੀ ਆ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲੇ, ਸਾਡੀ ਵੱਖਰੀ ਪਛਾਣ ਨੂੰ ਮੁਕਾ ਨਹੀਂ ਸਕਦਾ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੈਂ ਨਾ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਸੀ ਬਾਬਾ ਬੜੂ ਸਾਹਿਬ ਵਾਲਿਆਂ ਨਾਲ, ਚੀਫ ਖਾਲਸਾ ਦੀਵਾਨ ਨਾਲ। ਜਿਹੜੀ ਸਾਡੀ ਇਹ ਬਾਰਡਰ ਬੈਲਟ ਆ ਨਾ, ਉੱਥੇ ਥੋੜੀ ਐਜੂਕੇਸ਼ਨ ਦੀ ਲੋੜ ਆ ਔਰ ਮੈਂ ਉਹਨਾਂ ਨੂੰ ਕਿਹਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਗੱਲ ਚੱਲਦੀ ਆ, ਹਰ ਵੀਹ ਤੀਹ ਕਿਲੋਮੀਟਰ ਦੇ ਪਿੱਛੇ ਸਾਨੂੰ ਇੱਕ ਆਪਣਾ ਸਕੂਲ ਖੋਲ੍ਹਣਾ ਚਾਹੀਦਾ ਔਰ ਉਹਨਾਂ ਸਕੂਲਾਂ ਦੇ ਵਿੱਚ ਜਿਹੜੇ ਸਾਡਾ ਕੁਝ ਪਛੜਿਆ ਵਰਗ ਆਰਥਿਕ ਤੌਰ ਤੇ, ਉਹਨਾਂ ਨੂੰ ਵਿਸ਼ੇਸ਼ ਛੋਟ ਦੇਣੀ ਚਾਹੀਦੀ ਆ। ਤੇ ਨਾਲ ਦੀ ਨਾਲ ਹੀ ਜਿਹੜਾ ਧਰਮ ਪ੍ਰਚਾਰ ਆ, ਧਰਮ ਪ੍ਰਚਾਰ ਕਿਉਂਕਿ ਗੁਰੂ ਸਾਹਿਬ ਦਾ ਫਲਸਫਾ ਹੈ ਹੀ ਪ੍ਰਚਾਰ ਆ। ਗੁਰੂ ਸਾਹਿਬ ਤੇ ਆਪ ਦੁਨੀਆ ਦੇ ਵਿੱਚ ਵਿਚਰ ਕੇ ਉਦਾਸੀਆਂ ਕਰਕੇ ਆਪਣੇ ਫਲਸਫੇ ਨੂੰ, ਗੁਰੂ ਨਾਨਕ ਨੇ ਆਪਣੇ ਸਿਧਾਂਤ ਨੂੰ ਪ੍ਰਚਾਰਿਆ, ਬਾਕੀ ਗੁਰੂਆਂ ਨੇ ਵੀ, ਤਾਂ ਉਹਦੇ ਲਈ ਆਪਾਂ ਯਤਨ ਕਰਾਂਗੇ। ਮੈਨੂੰ ਲੱਗਦਾ ਵਾ ਭਈ ਬਹੁਤ ਛੇਤੀ ਜਿਹੜਾ ਵਾ ਪੰਜਾਬ ਦੇ ਵਿੱਚ ਆਪਾਂ ਵੱਡਾ ਬਦਲਾਅ ਵੇਖਾਂਗੇ। ਬਾਕੀ ਸਿੱਖ ਤੇ ਪੂਰੇ ਸੰਸਾਰ 'ਚ ਵੱਸਦਾ ਤੇ ਸਮੁੱਚੇ ਸੰਸਾਰ ਦਾ ਸਿੱਖ ਜਿਹੜਾ ਵਾ ਉਹ ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ ਨੂੰ ਸਮਰਪਿਤ।
ਸ਼ਤਾਬਦੀਆਂ ਜਿਹੜੀਆਂ ਮਨਾਈਆਂ।